ਰਾਧਾ ਸੁਆਮੀਆਂ ਨੇ ਕਿਸੇ ਵਕਤ ਇੱਕ ਤਰਕ ਉਠਾਈ। ਇਹਨਾਂ ਨੇ ਅੱਜ ਤੋਂ ਵੀਹ ਬਾਈ ਸਾਲ ਪਹਿਲੇ ਮੇਰੇ ਖਿਲਾਫ ਇੱਕ ਬਹੁਤ ਵੱਡੀ ਕਿਤਾਬ ਵੀ ਲਿਖੀ, ਬੜੀ ਭਾਰਤ ਦੇ ਵਿੱਚ ਵੰਡੀ। ਗਾਲਬਨ ਉਸ ਦੇ ਉੱਤੇ ਪੱਚੀ ਤੀਹ ਲੱਖ ਰੁਪਇਆ ਖਰਚ ਕਰਕੇ ਵੰਡਿਆ ਹੋਵੇਗਾ। ਉਂਝ ਤੇ ਮੈਨੂੰ ਨਹੀਂ ਪਤਾ ਚੱਲਣਾ ਸੀ। ਭਾਈ ਬੂਟਾ ਸਿੰਘ, ਪ੍ਰਤਾਪ ਸਿੰਘ ਬੁੱਕ ਸੇਲਰ ਅੰਮ੍ਰਿਤਸਰ ਦੇ, ਉਹ ਮੇਰੇ ਕੋਲ ਆ ਗਏ। ਕਹਿਣ ਲੱਗੇ, ਗਿਆਨੀ ਜੀ ਕੀ ਕਰੀਏ ਕਿ ਪੰਜ ਹਜ਼ਾਰ ਕਿਤਾਬਾਂ ਸਾਡੀ ਦੁਕਾਨ ਤੇ ਸੁੱਟ ਗਏ ਨੇ ਰਾਧਾ ਸੁਆਮੀ। ਕਹਿੰਦੇ ਜਿਹੜਾ ਗ੍ਰਾਹਕ ਆਵੇ ਇੱਕ ਇੱਕ ਪਕੜਾਈ ਜਾਓ, ਫਰੀ ਦੇਈ ਜਾਓ। ਤੇ ਮੈਂ ਕਿਹਾ ਫਿਰ ਤੁਸੀਂ ਅਫਸੋਸ ਦੁੱਖ ਕਿਉਂ ਪਏ ਪ੍ਰਗਟ ਕਰਦੇ ਹੋ, ਦੇਈ ਜਾਓ। ਕਹਿਣ ਲੱਗੇ ਕੀ ਕਰੀਏ, ਤੁਹਾਡੇ ਖਿਲਾਫ ਲਿਖਿਆ ਸਾਰਾ। ਤੇ ਮੈਂ ਕਿਹਾ ਕਿਤਾਬ ਦਾ ਨਾਂ ਕੀ ਹੈ? ਕਿਤਾਬ ਦਾ ਨਾਂ ਉਹਨਾਂ ਨੇ ਰੱਖਿਆ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ। ਕਮ ਸੇ ਕਮ ਪੰਜ ਸੌ ਤੇ ਗਾਲਾਂ ਕੱਢੀਆਂ ਹੋਣੀਆਂ ਨੇ ਉਹਨਾਂ ਨੇ ਉਹਦੇ ਵਿੱਚ। ਟੇਪਾਂ ਤੇ ਕਿਤਾਬਾਂ ਜੋ ਦਾਸ ਦੀਆਂ ਨੇ ਉਹਨੂੰ ਸਾਹਮਣੇ ਰੱਖ ਕੇ ਉਹਨਾਂ ਨੂੰ ਗਾਲਾਂ ਹੀ ਪੂਰੀਆਂ ਨੇ, ਹੋਰ ਕੁਝ ਨਹੀਂ। ਔਰ ਅਖੀਰਲੇ ਪੇਜ ਦੇ ਉੱਤੇ ਧਮਕੀ, ਅਸੀਂ ਪੰਜਾਬ ਹਾਈ ਕੋਰਟ ਵਿੱਚ ਮੁਕੱਦਮਾ ਦਾਇਰ ਕਰਨ ਲੱਗੇ ਹਾਂ ਮਾਨਹਾਨੀ ਦਾ, ਔਰ ਪੰਜਾਹ ਲੱਖ ਰੁਪਇਆ ਹਰਜਾਨੇ ਦੇ ਰੂਪ ਵਿੱਚ ਮਸਕੀਨ ਨੂੰ ਦੇਣਾ ਪਏਗਾ ਔਰ ਮਾਫੀ ਮੰਗਣੀ ਪਏਗੀ। ਮੈਂ ਫਿਰ ਪੰਜਾਬ ਦੇ ਵਿੱਚ ਹਰ ਸਟੇਜ ਤੇ ਬੋਲਿਆ, ਮੈਂ ਕਿ ਮੈਂ ਸੰਮਨ ਦੀ ਉਡੀਕ ਕਰਦਾ ਪਿਆ ਹਾਈ ਕੋਰਟ ਦੇ, ਕਦੋਂ ਆਵੇਗਾ। ਅੱਜ ਬਾਈ ਸਾਲ ਤੇ ਹੋ ਗਏ ਨੇ, ਅਜੇ ਤੱਕ ਨਹੀਂ ਆਇਆ ਸੰਮਨ ਉਹਨਾਂ ਦਾ। ਕਾਰਨ ਉਹਨਾਂ ਨੇ ਜਦ ਇਹ ਐਲਾਨ ਕਰਨਾ ਪੰਜਾਬ ਦੇ ਤੇ ਦਿੱਲੀ ਦੇ ਵਿੱਚ, ਬੰਬੇ ਦੇ ਸ਼ੁਰੂ ਕੀਤਾ ਇਹ ਐਲਾਨ, ਠੀਕ ਹੈ ਅੱਖਰ ਗੁਰੂ ਆਉਣਗੇ, ਆਵਾਜ਼ ਅਸੀਂ ਦਿੰਦੇ ਹਾਂ, ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਸਾਡੇ ਮੁਥਾਜ ਨੇ, ਵਿਆਖਿਆ ਅਸੀਂ ਕਰਦੇ ਹਾਂ, ਉਚਾਰਨ ਅਸੀਂ ਕਰਦੇ ਹਾਂ, ਸੁਣਾਉਂਦੇ ਅਸੀਂ ਹਾਂ। ਇਹ ਕਿਸ ਤਰ੍ਹਾਂ ਗੁਰੂ ਹੋ ਗਏ? ਇਹਨਾਂ ਅੱਖਰਾਂ ਨੂੰ ਧੁਨ ਅਸੀਂ ਦਿੰਦੇ ਹਾਂ, ਇਹਨਾਂ ਅਲਫਾਜ਼ਾਂ ਨੂੰ ਆਵਾਜ਼ ਅਸੀਂ ਦਿੰਦੇ ਹਾਂ, ਤਾਂ ਇਹ ਕੰਮ ਕਰਦੇ ਨੇ, ਉਂਝ ਨਹੀਂ ਕੰਮ ਕਰਦੇ। ਔਰ ਲਫ਼ਜ਼ ਵਰਤੇ ਹੋਏ ਨੇ, ਚਲੋ ਮੈਂ ਕਹਿ ਦਿਆਂ ਜੋ ਉਹਨਾਂ ਨੇ ਲਿਖਤ ਵਿੱਚ ਵੀ ਦਿੱਤੇ ਨੇ, ਥਾਂ ਥਾਂ ਤੇ ਬੋਲਦੇ ਨੇ, ਅੱਖਰ ਤੇ ਮੁਰਦਾ ਹੁੰਦੇ ਨੇ, ਤੇ ਮੁਰਦਾ ਗੁਰੂ ਨਹੀਂ ਹੋ ਸਕਦਾ, ਜੀਵਦਾ ਜਾਗਦਾ ਗੁਰੂ ਹੁੰਦਾ ਹੈ। ਪੱਚੀ ਤੀਹ ਸਾਲ ਪੁਰਾਣੀ ਗੱਲ, ਜਦ ਦਿੱਲੀ ਇਹਨਾਂ ਹੀ ਨਿਰੰਕਾਰੀਆਂ ਤੇ ਰਾਧਾ ਸਵਾਮੀਆਂ ਦਾ ਪੈਰੋਕਾਰ ਮੈਨੂੰ ਮਿਲਿਆ, ਤੇ ਆਖਣ ਲੱਗਾ ਅੱਖਰਾਂ ਨੂੰ ਕਿਵੇਂ ਗੁਰੂ ਮੰਨ ਲਈਏ, ਅੱਖਰ ਤੇ ਮ੍ਰਿਤੂ ਨੇ, ਮੁਰਦਾ ਨੇ, ਇਹ ਤੇ ਡੈਡ ਨੇ, ਖਤਮ ਨੇ, ਇਹਨਾਂ 'ਚ ਕੋਈ ਜਿੰਦ ਜਾਨ ਹੈ? ਇਹਨਾਂ ਅੱਖਰਾਂ ਨੂੰ ਜਾਨ ਅਸੀਂ ਦਿੰਦੇ ਹਾਂ, ਅਲਫਾਜ਼ ਨੇ ਨਾ ਗੁਰੂ ਨਾਨਕ ਦੇ, ਆਵਾਜ਼ ਤੇ ਅਸੀਂ ਦਿੰਦੇ ਹਾਂ। ਤੇ ਤੁਹਾਨੂੰ ਇਸ ਦੇ 'ਚ ਕੀ ਇਤਰਾਜ਼ ਹੈ? ਅਸੀਂ ਗੁਰੂ ਹਾਂ, ਤੁਸੀਂ ਸਾਰੇ ਭਾਰਤ ਵਿੱਚ ਕਾਹਨੂੰ ਸਾਡੀ ਪੱਗ ਲਾਉਂਦੇ ਫਿਰਦੇ ਹੋ? ਉਸ ਕਿਤਾਬ ਦੇ ਵਿੱਚ ਬਹੁਤ ਕੁਝ ਕੌੜਾ ਇਹਨਾਂ ਨੇ ਬਾਅਦ ਵਿੱਚ ਲਿਖਿਆ, ਜਿਹੜੀ ਵੰਡੀ ਇਹਨਾਂ ਨੇ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ, ਅੱਜ ਰੱਖਦੇ ਹਾਂ ਤੁਹਾਡੇ ਸਾਹਮਣੇ।
ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ, ਵਿਚਾਰੀ ਪੜ੍ਹੀ ਲਿਖੀ ਨਹੀਂ, ਉਸ ਦਾ ਪਤੀ ਪਰਦੇਸ ਗਿਆ, ਸਮਾਂ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ ਔਰ ਲਿਖੀ ਹੈ ਪਤਨੀ ਨੂੰ। ਹੁਣ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ, ਜਿਸ ਤਰ੍ਹਾਂ ਦਾ ਸੰਬੰਧ ਹੋਵੇ, ਸੰਬੰਧਿਤ ਅਲਫਾਜ਼ ਵੈਸੇ ਹੀ ਹੁੰਦੇ ਨੇ। ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਭਰਾ ਕਰਕੇ ਸੰਬੋਧਨ ਕਰੇਗਾ ਨਾ, ਤੇ ਪਿਤਾ ਪੁੱਤਰ ਨੂੰ ਚਿੱਠੀ ਲਿਖੇ ਤੇ ਪੁੱਤਰ ਕਰਕੇ ਸੰਬੋਧਨ ਕਰੇਗਾ, ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ। ਚਿੱਠੀ ਮਿਲੀ, ਵਿਚਾਰੀ ਅਨਪੜ੍ਹ ਚਲੀ ਗਈ ਪੜੋਸੀ ਕੋਲ, ਪੜੋਸ ਦੇ ਚਲੀ ਗਈ ਤੇ ਕਹਿੰਦੀ, ਵੀਰ ਜੀ, ਇਹ ਚਿੱਠੀ ਕਿੱਥੋਂ ਆਈ ਹੈ, ਪੜ੍ਹ ਕੇ ਸੁਣਾਓ। ਹੁਣ ਇੱਕ ਇੱਕ ਅੱਖਰ ਜੋ ਪਤੀ ਨੇ ਪਤਨੀ ਨੂੰ ਲਿਖਿਆ ਉਹ ਪੜ੍ਹਦਾ ਹੈ, ਸੰਬੰਧਿਤ ਅਲਫਾਜ਼ ਵੀ ਪੜ੍ਹਦਾ ਹੈ। ਮੇਰੀ ਪਿਆਰੀ ਪਤਨੀ, ਉਹ ਸੰਬੰਧਿਤ ਅਲਫਾਜ਼ ਜੋ ਮੁਖਾਤਬ ਕੀਤਾ ਹੈ ਉਹ ਵੀ ਪੜ੍ਹਦਾ ਹੈ। ਤੇ ਪਤਨੀ ਹੁੰਗਾਰਾ ਭਰੀ ਜਾਂਦੀ ਹੈ, ਉਹ ਸਾਰੀਆਂ ਸਤਰਾਂ ਪੜ੍ਹੀ ਜਾਂਦਾ ਹੈ, ਉਹ ਹੁੰਗਾਰਾ ਭਰੀ ਜਾਂਦਾ ਹੈ। ਕਿ ਹੁੰਗਾਰਾ ਚੂੰਕਿ ਉਹ ਭਰੀ ਜਾ ਰਹੀ ਹੈ ਤੇ ਉਹ ਸੁਣਾਈ ਜਾ ਰਿਹਾ ਹੈ, ਤੇ ਚਿੱਠੀ ਸੁਣਾਉਣ ਵਾਲਾ ਇਹ ਸੋਚੇ ਮੈਂ ਪੜ੍ਹੀ ਜਾਂਦਾ ਹੈ, ਹੁੰਗਾਰਾ ਭਰੀ ਜਾਂਦੀ ਹੈ, ਤੇ ਹੁਣ ਉਹ ਦਾਅਵਾ ਕਰੇ ਤੂੰ ਮੇਰੀ ਪਤਨੀ, ਮੈਂ ਤੇਰਾ ਪਤੀ, ਕਿਉਂਕਿ ਮੈਂ ਜੋ ਕੁਝ ਕਹਿੰਦਾ ਰਿਹਾ, ਬੋਲਦਾ ਰਿਹਾ, ਤੂੰ ਹੁੰਗਾਰਾ ਭਰਦੀ ਪਈ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਅਗਰ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਇਹ ਤੇ ਧੋਖਾ ਹੈ। ਮੈਂ ਕਿਹਾ ਤੁਸੀਂ ਧੋਖਾ ਪਏ ਕਰਦੇ ਹੋ, ਚਿੱਠੀ ਕਿਸੇ ਦੀ ਤੇ ਮਾਲਕ ਆਪ ਪਏ ਬਣਦੇ ਹੋ। ਇੱਥੇ ਤੇ ਗੁਰੂ ਨਾਨਕ ਵੀ ਮਾਲਕ ਨਹੀਂ ਬਣਦੇ, ਕਹਿੰਦੇ ਨੇ ਖਸਮ ਦੇ ਬੋਲ ਨੇ, ਮੇਰੇ ਬੋਲ ਹੀ ਨਹੀਂ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇੱਥੇ ਤੇ ਦਾਅਵਾ ਗੁਰੂ ਨਾਨਕ ਵੀ ਨਹੀਂ ਕਰਦੇ।